ਨੁਕਸਾਨ ਹੋਣ ਦੀਆਂ ਖਬਰਾਂ ਵੀ ਸਾਹਮਣੇ ਆਈਆਂ ਨੇ। ਹਾਲਾਂਕਿ ਨਗਰ ਨਿਗਮ ਨੇ ਪਹਿਲਾਂ ਹੀ ਤਿਆਰੀਆਂ ਕਰ ਲਈਆਂ ਸਨ ਤੇ ਅਠਾਰਾਂ ਟੀਮਾਂ ਬਣਾਈਆਂ ਗਈਆਂ ਸਨ, ਜੋ ਕਿ ਪਾਣੀ ਭਰਨ ਦੀ ਇਸ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਹਮੇਸ਼ਾ ਤਿਆਰ ਰਹਿਣਗੀਆਂ। ਪਰ ਇਹ ਤਸਵੀਰ SECTOR ਬੱਤੀ ਅਤੇ ਛਿਆਲੀ ਦੇ ਚੌਂਕ ਦੀ ਹੈ, ਜਿੱਥੇ ਕਿ ਚੌਂਕ ਦਾ ਇੱਕ ਹਿੱਸਾ ਪੂਰੇ ਤਰੀਕੇ ਦੇ ਨਾਲ ਢਹਿ ਗਿਆ। ਬਹੁਤ ਸਾਰੇ ਲੋਕ ਇਸ ਚੌਂਕ ਤੋਂ ਲੰਘਦੇ ਨੇ ਤੇ ਜਿਸ ਕਾਰਨ ਸੁਰੱਖਿਆ ਦੇ ਲਈ ਬੈਰੀਕੇਡ ਲਗਾ ਕੇ ਇਸ ਨੂੰ ਬਾਹਰੋਂ ਢੱਕਿਆ ਗਿਆ, ਪਰ ਇਸੇ ਚੌਂਕ ਦਾ ਇੱਕ ਹਿੱਸਾ ਪੂਰੀ ਤਰ੍ਹਾਂ ਢਹਿ ਗਿਆ। CHANDIGARH ਦੇ ਲਗਭਗ ਹਰ ਕੋਨੇ ਤੋਂ ਅਜਿਹੀਆਂ ਤਸਵੀਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਦਰਖਤ ਧਰਾਸ਼ਾਹੀ ਹੋਏ ਨੇ ਤੇ ਸੜਕਾਂ ਮੀਂਹ ਦੇ ਪਾਣੀ ਦੇ ਵਿੱਚ ਡੁੱਬ ਰਹੀਆਂ ਨੇ। ਕਿਤੇ ਨਾ ਕਿਤੇ ਸਵਾਲ ਵੀ ਉੱਠਦਾ ਹੈ ਕਿ ਇਸ ਚੌਂਕ ਤੇ ਸੜਕਾਂ ਬਣਾਉਣ ਦੇ ਲਈ ਕਿਸ ਤਰੀਕੇ ਦੀ ਸਮੱਗਰੀ ਦੀ ਵਰਤੋਂ ਕੀਤੀ ਗਈ ਹੈ, ਜਿੱਥੇ ਕਿ ਸੜਕ ਖੁਦ ਹੀ ਢਹਿ ਗਈ ਹੈ। jagbani ਟੀਵੀ ਦੇ ਲਈ CHANDIGARH ਤੋਂ ਭਗਵਤ ਸਿੰਘ ਦੀ ਰਿਪੋਰਟ। ਦੋ ਦਿਨਾਂ ਤੋਂ ਲਗਾਤਾਰ ਮੀਂਹ ਪੈ ਰਿਹਾ ਹੈ ਤੇ ਜਿਸ ਦੇ ਚਲਦਿਆਂ ਕਈ ਥਾਵਾਂ ਦੇ ਉੱਪਰ ਪਾਣੀ ਭਰ ਗਿਆ ਤੇ ਕਈ ਥਾਵਾਂ ਤੇ ਨੁਕਸਾਨ ਹੋਣ ਦੀਆਂ ਖਬਰਾਂ ਵੀ ਸਾਹਮਣੇ ਆਈਆਂ ਨੇ। ਹਾਲਾਂਕਿ ਨਗਰ ਨਿਗਮ ਨੇ ਪਹਿਲਾਂ ਹੀ ਤਿਆਰੀਆਂ ਕਰ ਲਈਆਂ ਸਨ ਤੇ ਅਠਾਰਾਂ ਟੀਮਾਂ ਬਣਾਈਆਂ ਗਈਆਂ ਸਨ, ਜੋ ਕਿ ਪਾਣੀ ਭਰਨ ਦੀ ਇਸ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਹਮੇਸ਼ਾ ਤਿਆਰ ਰਹਿਣਗੀਆਂ। ਪਰ ਇਹ ਤਸਵੀਰ SECTOR ਬੱਤੀ ਅਤੇ ਛਿਆਲੀ ਦੇ ਚੌਂਕ ਦੀ ਹੈ, ਜਿੱਥੇ ਕਿ ਚੌਂਕ ਦਾ ਇੱਕ ਹਿੱਸਾ ਪੂਰੇ ਤਰੀਕੇ ਦੇ ਨਾਲ ਢਹਿ ਗਿਆ। ਬਹੁਤ ਸਾਰੇ ਲੋਕ ਇਸ ਚੌਂਕ ਤੋਂ ਲੰਘਦੇ ਨੇ ਤੇ ਜਿਸ ਕਾਰਨ ਸੁਰੱਖਿਆ ਦੇ ਲਈ ਬੈਰੀਕੇਡ ਲਗਾ ਕੇ ਇਸ ਨੂੰ ਬਾਹਰੋਂ ਢੱਕਿਆ ਗਿਆ, ਪਰ ਇਸੇ ਚੌਂਕ ਦਾ ਇੱਕ ਹਿੱਸਾ ਪੂਰੀ ਤਰ੍ਹਾਂ ਢਹਿ ਗਿਆ। CHANDIGARH ਦੇ ਲਗਭਗ ਹਰ ਕੋਨੇ ਤੋਂ ਅਜਿਹੀਆਂ ਤਸਵੀਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਦਰਖਤ ਧਰਾਸ਼ਾਹੀ ਹੋਏ ਨੇ ਤੇ ਸੜਕਾਂ ਮੀਂਹ ਦੇ ਪਾਣੀ ਦੇ ਵਿੱਚ ਡੁੱਬ ਰਹੀਆਂ ਨੇ। ਕਿਤੇ ਨਾ ਕਿਤੇ ਸਵਾਲ ਵੀ ਉੱਠਦਾ ਹੈ ਕਿ ਇਸ ਚੌਂਕ ਤੇ ਸੜਕਾਂ ਬਣਾਉਣ ਦੇ ਲਈ ਕਿਸ ਤਰੀਕੇ ਦੀ ਸਮੱਗਰੀ ਦੀ ਵਰਤੋਂ ਕੀਤੀ ਗਈ ਹੈ, ਜਿੱਥੇ ਕਿ ਸੜਕ ਖੁਦ ਹੀ ਢਹਿ ਗਈ ਹੈ। jagbani ਟੀਵੀ ਦੇ ਲਈ CHANDIGARH ਤੋਂ ਭਗਵਤ ਸਿੰਘ ਦੀ ਰਿਪੋਰਟ। ਦੋ ਦਿਨਾਂ ਤੋਂ ਲਗਾਤਾਰ ਮੀਂਹ ਪੈ ਰਿਹਾ ਹੈ ਤੇ ਜਿਸ ਦੇ ਚਲਦਿਆਂ ਕਈ ਥਾਵਾਂ ਦੇ ਉੱਪਰ ਪਾਣੀ ਭਰ ਗਿਆ ਤੇ ਕਈ ਥਾਵਾਂ ਤੇ ਨੁਕਸਾਨ ਹੋਣ ਦੀਆਂ ਖਬਰਾਂ ਵੀ ਸਾਹਮਣੇ ਆਈਆਂ ਨੇ। ਹਾਲਾਂਕਿ ਨਗਰ ਨਿਗਮ ਨੇ ਪਹਿਲਾਂ ਹੀ ਤਿਆਰੀਆਂ ਕਰ ਲਈਆਂ ਸਨ ਤੇ ਅਠਾਰਾਂ ਟੀਮਾਂ ਬਣਾਈਆਂ ਗਈਆਂ ਸਨ, ਜੋ ਕਿ ਪਾਣੀ ਭਰਨ ਦੀ ਇਸ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਹਮੇਸ਼ਾ ਤਿਆਰ ਰਹਿਣਗੀਆਂ। ਪਰ ਇਹ ਤਸਵੀਰ SECTOR ਬੱਤੀ ਅਤੇ ਛਿਆਲੀ ਦੇ ਚੌਂਕ ਦੀ ਹੈ, ਜਿੱਥੇ ਕਿ ਚੌਂਕ ਦਾ ਇੱਕ ਹਿੱਸਾ ਪੂਰੇ ਤਰੀਕੇ ਦੇ ਨਾਲ ਢਹਿ ਗਿਆ। ਬਹੁਤ ਸਾਰੇ ਲੋਕ ਇਸ ਚੌਂਕ ਤੋਂ ਲੰਘਦੇ ਨੇ ਤੇ ਜਿਸ ਕਾਰਨ ਸੁਰੱਖਿਆ ਦੇ ਲਈ ਬੈਰੀਕੇਡ ਲਗਾ ਕੇ ਇਸ ਨੂੰ ਬਾਹਰੋਂ ਢੱਕਿਆ ਗਿਆ, ਪਰ ਇਸੇ ਚੌਂਕ ਦਾ ਇੱਕ ਹਿੱਸਾ ਪੂਰੀ ਤਰ੍ਹਾਂ ਢਹਿ ਗਿਆ। CHANDIGARH ਦੇ ਲਗਭਗ ਹਰ ਕੋਨੇ ਤੋਂ ਅਜਿਹੀਆਂ ਤਸਵੀਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਦਰਖਤ ਧਰਾਸ਼ਾਹੀ ਹੋਏ ਨੇ ਤੇ ਸੜਕਾਂ ਮੀਂਹ ਦੇ ਪਾਣੀ ਦੇ ਵਿੱਚ ਡੁੱਬ ਰਹੀਆਂ ਨੇ। ਕਿਤੇ ਨਾ ਕਿਤੇ ਸਵਾਲ ਵੀ ਉੱਠਦਾ ਹੈ ਕਿ ਇਸ ਚੌਂਕ ਤੇ ਸੜਕਾਂ ਬਣਾਉਣ ਦੇ ਲਈ ਕਿਸ ਤਰੀਕੇ ਦੀ ਸਮੱਗਰੀ ਦੀ ਵਰਤੋਂ ਕੀਤੀ ਗਈ ਹੈ, ਜਿੱਥੇ ਕਿ ਸੜਕ ਖੁਦ ਹੀ ਢਹਿ ਗਈ ਹੈ। jagbani ਟੀਵੀ ਦੇ ਲਈ CHANDIGARH ਤੋਂ ਭਗਵਤ ਸਿੰਘ ਦੀ ਰਿਪੋਰਟ।
ਦੋ ਦਿਨਾਂ ਤੋਂ ਲਗਾਤਾਰ ਮੀਂਹ ਪੈ ਰਿਹਾ ਹੈ ਤੇ ਜਿਸ ਦੇ ਚਲਦਿਆਂ ਕਈ ਥਾਵਾਂ ਦੇ ਉੱਪਰ ਪਾਣੀ ਭਰ ਗਿਆ ਤੇ ਕਈ ਥਾਵਾਂ ਤੇ ਨੁਕਸਾਨ ਹੋਣ ਦੀਆਂ ਖਬਰਾਂ ਵੀ ਸਾਹਮਣੇ ਆਈਆਂ ਨੇ। ਹਾਲਾਂਕਿ ਨਗਰ ਨਿਗਮ ਨੇ ਪਹਿਲਾਂ ਹੀ ਤਿਆਰੀਆਂ ਕਰ ਲਈਆਂ ਸਨ ਤੇ ਅਠਾਰਾਂ ਟੀਮਾਂ ਬਣਾਈਆਂ ਗਈਆਂ ਸਨ, ਜੋ ਕਿ ਪਾਣੀ ਭਰਨ ਦੀ ਇਸ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਹਮੇਸ਼ਾ ਤਿਆਰ ਰਹਿਣਗੀਆਂ। ਪਰ ਇਹ ਤਸਵੀਰ SECTOR ਬੱਤੀ ਅਤੇ ਛਿਆਲੀ ਦੇ ਚੌਂਕ ਦੀ ਹੈ, ਜਿੱਥੇ ਕਿ ਚੌਂਕ ਦਾ ਇੱਕ ਹਿੱਸਾ ਪੂਰੇ ਤਰੀਕੇ ਦੇ ਨਾਲ ਢਹਿ ਗਿਆ। ਬਹੁਤ ਸਾਰੇ ਲੋਕ ਇਸ ਚੌਂਕ ਤੋਂ ਲੰਘਦੇ ਨੇ ਤੇ ਜਿਸ ਕਾਰਨ ਸੁਰੱਖਿਆ ਦੇ ਲਈ ਬੈਰੀਕੇਡ ਲਗਾ ਕੇ ਇਸ ਨੂੰ ਬਾਹਰੋਂ ਢੱਕਿਆ ਗਿਆ, ਪਰ ਇਸੇ ਚੌਂਕ ਦਾ ਇੱਕ ਹਿੱਸਾ ਪੂਰੀ ਤਰ੍ਹਾਂ ਢਹਿ ਗਿਆ। CHANDIGARH ਦੇ ਲਗਭਗ ਹਰ ਕੋਨੇ ਤੋਂ ਅਜਿਹੀਆਂ ਤਸਵੀਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਦਰਖਤ ਧਰਾਸ਼ਾਹੀ ਹੋਏ ਨੇ ਤੇ ਸੜਕਾਂ ਮੀਂਹ ਦੇ ਪਾਣੀ ਦੇ ਵਿੱਚ ਡੁੱਬ ਰਹੀਆਂ ਨੇ। ਕਿਤੇ ਨਾ ਕਿਤੇ ਸਵਾਲ ਵੀ ਉੱਠਦਾ ਹੈ ਕਿ ਇਸ ਚੌਂਕ ਤੇ ਸੜਕਾਂ ਬਣਾਉਣ ਦੇ ਲਈ ਕਿਸ ਤਰੀਕੇ ਦੀ ਸਮੱਗਰੀ ਦੀ ਵਰਤੋਂ ਕੀਤੀ ਗਈ ਹੈ, ਜਿੱਥੇ ਕਿ ਸੜਕ ਖੁਦ ਹੀ ਢਹਿ ਗਈ ਹੈ। jagbani ਟੀਵੀ ਦੇ ਲਈ CHANDIGARH ਤੋਂ ਭਗਵਤ ਸਿੰਘ ਦੀ ਰਿਪੋਰਟ। ਦੋ ਦਿਨਾਂ ਤੋਂ ਲਗਾਤਾਰ ਮੀਂਹ ਪੈ ਰਿਹਾ ਹੈ ਤੇ ਜਿਸ ਦੇ ਚਲਦਿਆਂ ਕਈ ਥਾਵਾਂ ਦੇ ਉੱਪਰ ਪਾਣੀ ਭਰ ਗਿਆ ਤੇ ਕਈ ਥਾਵਾਂ ਤੇ ਨੁਕਸਾਨ ਹੋਣ ਦੀਆਂ ਖਬਰਾਂ ਵੀ ਸਾਹਮਣੇ ਆਈਆਂ ਨੇ। ਹਾਲਾਂਕਿ ਨਗਰ ਨਿਗਮ ਨੇ ਪਹਿਲਾਂ ਹੀ ਤਿਆਰੀਆਂ ਕਰ ਲਈਆਂ ਸਨ ਤੇ ਅਠਾਰਾਂ ਟੀਮਾਂ ਬਣਾਈਆਂ ਗਈਆਂ ਸਨ, ਜੋ ਕਿ ਪਾਣੀ ਭਰਨ ਦੀ ਇਸ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਹਮੇਸ਼ਾ ਤਿਆਰ ਰਹਿਣਗੀਆਂ। ਪਰ ਇਹ ਤਸਵੀਰ SECTOR ਬੱਤੀ ਅਤੇ ਛਿਆਲੀ ਦੇ ਚੌਂਕ ਦੀ ਹੈ, ਜਿੱਥੇ ਕਿ ਚੌਂਕ ਦਾ ਇੱਕ ਹਿੱਸਾ ਪੂਰੇ ਤਰੀਕੇ ਦੇ ਨਾਲ ਢਹਿ ਗਿਆ। ਬਹੁਤ ਸਾਰੇ ਲੋਕ ਇਸ ਚੌਂਕ ਤੋਂ ਲੰਘਦੇ ਨੇ ਤੇ ਜਿਸ ਕਾਰਨ ਸੁਰੱਖਿਆ ਦੇ ਲਈ ਬੈਰੀਕੇਡ ਲਗਾ ਕੇ ਇਸ ਨੂੰ ਬਾਹਰੋਂ ਢੱਕਿਆ ਗਿਆ, ਪਰ ਇਸੇ ਚੌਂਕ ਦਾ ਇੱਕ ਹਿੱਸਾ ਪੂਰੀ ਤਰ੍ਹਾਂ ਢਹਿ ਗਿਆ। CHANDIGARH ਦੇ ਲਗਭਗ ਹਰ ਕੋਨੇ ਤੋਂ ਅਜਿਹੀਆਂ ਤਸਵੀਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਦਰਖਤ ਧਰਾਸ਼ਾਹੀ ਹੋਏ ਨੇ ਤੇ ਸੜਕਾਂ ਮੀਂਹ ਦੇ ਪਾਣੀ ਦੇ ਵਿੱਚ ਡੁੱਬ ਰਹੀਆਂ ਨੇ। ਕਿਤੇ ਨਾ ਕਿਤੇ ਸਵਾਲ ਵੀ ਉੱਠਦਾ ਹੈ ਕਿ ਇਸ ਚੌਂਕ ਤੇ ਸੜਕਾਂ ਬਣਾਉਣ ਦੇ ਲਈ ਕਿਸ ਤਰੀਕੇ ਦੀ ਸਮੱਗਰੀ ਦੀ ਵਰਤੋਂ ਕੀਤੀ ਗਈ ਹੈ, ਜਿੱਥੇ ਕਿ ਸੜਕ ਖੁਦ ਹੀ ਢਹਿ ਗਈ ਹੈ। jagbani ਟੀਵੀ ਦੇ ਲਈ CHANDIGARH ਤੋਂ ਭਗਵਤ ਸਿੰਘ ਦੀ ਰਿਪੋਰਟ। ਦੋ ਦਿਨਾਂ ਤੋਂ ਲਗਾਤਾਰ ਮੀਂਹ ਪੈ ਰਿਹਾ ਹੈ ਤੇ ਜਿਸ ਦੇ ਚਲਦਿਆਂ ਕਈ ਥਾਵਾਂ ਦੇ ਉੱਪਰ ਪਾਣੀ ਭਰ ਗਿਆ ਤੇ ਕਈ ਥਾਵਾਂ ਤੇ ਨੁਕਸਾਨ ਹੋਣ ਦੀਆਂ ਖਬਰਾਂ ਵੀ ਸਾਹਮਣੇ ਆਈਆਂ ਨੇ। ਹਾਲਾਂਕਿ ਨਗਰ ਨਿਗਮ ਨੇ ਪਹਿਲਾਂ ਹੀ ਤਿਆਰੀਆਂ ਕਰ ਲਈਆਂ ਸਨ ਤੇ ਅਠਾਰਾਂ ਟੀਮਾਂ ਬਣਾਈਆਂ ਗਈਆਂ ਸਨ, ਜੋ ਕਿ ਪਾਣੀ ਭਰਨ ਦੀ ਇਸ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਹਮੇਸ਼ਾ ਤਿਆਰ ਰਹਿਣਗੀਆਂ। ਪਰ ਇਹ ਤਸਵੀਰ SECTOR ਬੱਤੀ ਅਤੇ ਛਿਆਲੀ ਦੇ ਚੌਂਕ ਦੀ ਹੈ, ਜਿੱਥੇ ਕਿ ਚੌਂਕ ਦਾ ਇੱਕ ਹਿੱਸਾ ਪੂਰੇ ਤਰੀਕੇ ਦੇ ਨਾਲ ਢਹਿ ਗਿਆ। ਬਹੁਤ ਸਾਰੇ ਲੋਕ ਇਸ ਚੌਂਕ ਤੋਂ ਲੰਘਦੇ ਨੇ ਤੇ ਜਿਸ ਕਾਰਨ ਸੁਰੱਖਿਆ ਦੇ ਲਈ ਬੈਰੀਕੇਡ ਲਗਾ ਕੇ ਇਸ ਨੂੰ ਬਾਹਰੋਂ ਢੱਕਿਆ ਗਿਆ, ਪਰ ਇਸੇ ਚੌਂਕ ਦਾ ਇੱਕ ਹਿੱਸਾ ਪੂਰੀ ਤਰ੍ਹਾਂ ਢਹਿ ਗਿਆ। CHANDIGARH ਦੇ ਲਗਭਗ ਹਰ ਕੋਨੇ ਤੋਂ ਅਜਿਹੀਆਂ ਤਸਵੀਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਦਰਖਤ ਧਰਾਸ਼ਾਹੀ ਹੋਏ ਨੇ ਤੇ ਸੜਕਾਂ ਮੀਂਹ ਦੇ ਪਾਣੀ ਦੇ ਵਿੱਚ ਡੁੱਬ ਰਹੀਆਂ ਨੇ। ਕਿਤੇ ਨਾ ਕਿਤੇ ਸਵਾਲ ਵੀ ਉੱਠਦਾ ਹੈ ਕਿ ਇਸ ਚੌਂਕ ਤੇ ਸੜਕਾਂ ਬਣਾਉਣ ਦੇ ਲਈ ਕਿਸ ਤਰੀਕੇ ਦੀ ਸਮੱਗਰੀ ਦੀ ਵਰਤੋਂ ਕੀਤੀ ਗਈ ਹੈ, ਜਿੱਥੇ ਕਿ ਸੜਕ ਖੁਦ ਹੀ ਢਹਿ ਗਈ ਹੈ। jagbani ਟੀਵੀ ਦੇ ਲਈ CHANDIGARH ਤੋਂ ਭਗਵਤ ਸਿੰਘ ਦੀ ਰਿਪੋਰਟ।
ਦੋ ਦਿਨਾਂ ਤੋਂ ਲਗਾਤਾਰ ਮੀਂਹ ਪੈ ਰਿਹਾ ਹੈ ਤੇ ਜਿਸ ਦੇ ਚਲਦਿਆਂ ਕਈ ਥਾਵਾਂ ਦੇ ਉੱਪਰ ਪਾਣੀ ਭਰ ਗਿਆ ਤੇ ਕਈ ਥਾਵਾਂ ਤੇ ਨੁਕਸਾਨ ਹੋਣ ਦੀਆਂ ਖਬਰਾਂ ਵੀ ਸਾਹਮਣੇ ਆਈਆਂ ਨੇ। ਹਾਲਾਂਕਿ ਨਗਰ ਨਿਗਮ ਨੇ ਪਹਿਲਾਂ ਹੀ ਤਿਆਰੀਆਂ ਕਰ ਲਈਆਂ ਸਨ ਤੇ ਅਠਾਰਾਂ ਟੀਮਾਂ ਬਣਾਈਆਂ ਗਈਆਂ ਸਨ, ਜੋ ਕਿ ਪਾਣੀ ਭਰਨ ਦੀ ਇਸ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਹਮੇਸ਼ਾ ਤਿਆਰ ਰਹਿਣਗੀਆਂ। ਪਰ ਇਹ ਤਸਵੀਰ SECTOR ਬੱਤੀ ਅਤੇ ਛਿਆਲੀ ਦੇ ਚੌਂਕ ਦੀ ਹੈ, ਜਿੱਥੇ ਕਿ ਚੌਂਕ ਦਾ ਇੱਕ ਹਿੱਸਾ ਪੂਰੇ ਤਰੀਕੇ ਦੇ ਨਾਲ ਢਹਿ ਗਿਆ। ਬਹੁਤ ਸਾਰੇ ਲੋਕ ਇਸ ਚੌਂਕ ਤੋਂ ਲੰਘਦੇ ਨੇ ਤੇ ਜਿਸ ਕਾਰਨ ਸੁਰੱਖਿਆ ਦੇ ਲਈ ਬੈਰੀਕੇਡ ਲਗਾ ਕੇ ਇਸ ਨੂੰ ਬਾਹਰੋਂ ਢੱਕਿਆ ਗਿਆ, ਪਰ ਇਸੇ ਚੌਂਕ ਦਾ ਇੱਕ ਹਿੱਸਾ ਪੂਰੀ ਤਰ੍ਹਾਂ ਢਹਿ ਗਿਆ। CHANDIGARH ਦੇ ਲਗਭਗ ਹਰ ਕੋਨੇ ਤੋਂ ਅਜਿਹੀਆਂ ਤਸਵੀਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਦਰਖਤ ਧਰਾਸ਼ਾਹੀ ਹੋਏ ਨੇ ਤੇ ਸੜਕਾਂ ਮੀਂਹ ਦੇ ਪਾਣੀ ਦੇ ਵਿੱਚ ਡੁੱਬ ਰਹੀਆਂ ਨੇ। ਕਿਤੇ ਨਾ ਕਿਤੇ ਸਵਾਲ ਵੀ ਉੱਠਦਾ ਹੈ ਕਿ ਇਸ ਚੌਂਕ ਤੇ ਸੜਕਾਂ ਬਣਾਉਣ ਦੇ ਲਈ ਕਿਸ ਤਰੀਕੇ ਦੀ ਸਮੱਗਰੀ ਦੀ ਵਰਤੋਂ ਕੀਤੀ ਗਈ ਹੈ, ਜਿੱਥੇ ਕਿ ਸੜਕ ਖੁਦ ਹੀ ਢਹਿ ਗਈ ਹੈ। jagbani T V ਦੇ ਲਈ CHANDIGARH ਤੋਂ ਭਗਵਤ ਸਿੰਘ ਦੀ ਰਿਪੋਰਟ। ਦੋ ਦਿਨਾਂ ਤੋਂ ਲਗਾਤਾਰ ਮੀਂਹ ਪੈ ਰਿਹਾ ਹੈ ਤੇ ਜਿਸ ਦੇ ਚਲਦਿਆਂ ਕਈ ਥਾਵਾਂ ਦੇ ਉੱਪਰ ਪਾਣੀ ਭਰ ਗਿਆ ਤੇ ਕਈ ਥਾਵਾਂ ਤੇ ਨੁਕਸਾਨ ਹੋਣ ਦੀਆਂ ਖਬਰਾਂ ਵੀ ਸਾਹਮਣੇ ਆਈਆਂ ਨੇ। ਹਾਲਾਂਕਿ ਨਗਰ ਨਿਗਮ ਨੇ ਪਹਿਲਾਂ ਹੀ ਤਿਆਰੀਆਂ ਕਰ ਲਈਆਂ ਸਨ ਤੇ ਅਠਾਰਾਂ ਟੀਮਾਂ ਬਣਾਈਆਂ ਗਈਆਂ ਸਨ, ਜੋ ਕਿ ਪਾਣੀ ਭਰਨ ਦੀ ਇਸ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਹਮੇਸ਼ਾ ਤਿਆਰ ਰਹਿਣਗੀਆਂ। ਪਰ ਇਹ ਤਸਵੀਰ SECTOR ਬੱਤੀ ਅਤੇ ਛਿਆਲੀ ਦੇ ਚੌਂਕ ਦੀ ਹੈ, ਜਿੱਥੇ ਕਿ ਚੌਂਕ ਦਾ ਇੱਕ ਹਿੱਸਾ ਪੂਰੇ ਤਰੀਕੇ ਦੇ ਨਾਲ ਢਹਿ ਗਿਆ। ਬਹੁਤ ਸਾਰੇ ਲੋਕ ਇਸ ਚੌਂਕ ਤੋਂ ਲੰਘਦੇ ਨੇ ਤੇ ਜਿਸ ਕਾਰਨ ਸੁਰੱਖਿਆ ਦੇ ਲਈ ਬੈਰੀਕੇਡ ਲਗਾ ਕੇ ਇਸ ਨੂੰ ਬਾਹਰੋਂ ਢੱਕਿਆ ਗਿਆ, ਪਰ ਇਸੇ ਚੌਂਕ ਦਾ ਇੱਕ ਹਿੱਸਾ ਪੂਰੀ ਤਰ੍ਹਾਂ ਢਹਿ ਗਿਆ। CHANDIGARH ਦੇ ਲਗਭਗ ਹਰ ਕੋਨੇ ਤੋਂ ਅਜਿਹੀਆਂ ਤਸਵੀਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਦਰਖਤ ਧਰਾਸ਼ਾਹੀ ਹੋਏ ਨੇ ਤੇ ਸੜਕਾਂ ਮੀਂਹ ਦੇ ਪਾਣੀ ਦੇ ਵਿੱਚ ਡੁੱਬ ਰਹੀਆਂ ਨੇ। ਕਿਤੇ ਨਾ ਕਿਤੇ ਸਵਾਲ ਵੀ ਉੱਠਦਾ ਹੈ ਕਿ ਇਸ ਚੌਂਕ ਤੇ ਸੜਕਾਂ ਬਣਾਉਣ ਦੇ ਲਈ ਕਿਸ ਤਰੀਕੇ ਦੀ ਸਮੱਗਰੀ ਦੀ ਵਰਤੋਂ ਕੀਤੀ ਗਈ ਹੈ, ਜਿੱਥੇ ਕਿ ਸੜਕ ਖੁਦ ਹੀ ਢਹਿ ਗਈ ਹੈ। jagbani T V ਦੇ ਲਈ CHANDIGARH ਤੋਂ ਭਗਵਤ ਸਿੰਘ ਦੀ ਰਿਪੋਰਟ। ਦੋ ਦਿਨਾਂ ਤੋਂ ਲਗਾਤਾਰ ਮੀਂਹ ਪੈ ਰਿਹਾ ਹੈ ਤੇ ਜਿਸ ਦੇ ਚਲਦਿਆਂ ਕਈ ਥਾਵਾਂ ਦੇ ਉੱਪਰ ਪਾਣੀ ਭਰ ਗਿਆ ਤੇ ਕਈ ਥਾਵਾਂ ਤੇ ਨੁਕਸਾਨ ਹੋਣ ਦੀਆਂ ਖਬਰਾਂ ਵੀ ਸਾਹਮਣੇ ਆਈਆਂ ਨੇ। ਹਾਲਾਂਕਿ ਨਗਰ ਨਿਗਮ ਨੇ ਪਹਿਲਾਂ ਹੀ ਤਿਆਰੀਆਂ ਕਰ ਲਈਆਂ ਸਨ ਤੇ ਅਠਾਰਾਂ ਟੀਮਾਂ ਬਣਾਈਆਂ ਗਈਆਂ ਸਨ, ਜੋ ਕਿ ਪਾਣੀ ਭਰਨ ਦੀ ਇਸ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਹਮੇਸ਼ਾ ਤਿਆਰ ਰਹਿਣਗੀਆਂ। ਪਰ ਇਹ ਤਸਵੀਰ SECTOR ਬੱਤੀ ਅਤੇ ਛਿਆਲੀ ਦੇ ਚੌਂਕ ਦੀ ਹੈ, ਜਿੱਥੇ ਕਿ ਚੌਂਕ ਦਾ ਇੱਕ ਹਿੱਸਾ ਪੂਰੇ ਤਰੀਕੇ ਦੇ ਨਾਲ ਢਹਿ ਗਿਆ। ਬਹੁਤ ਸਾਰੇ ਲੋਕ ਇਸ ਚੌਂਕ ਤੋਂ ਲੰਘਦੇ ਨੇ ਤੇ ਜਿਸ ਕਾਰਨ ਸੁਰੱਖਿਆ ਦੇ ਲਈ ਬੈਰੀਕੇਡ ਲਗਾ ਕੇ ਇਸ ਨੂੰ ਬਾਹਰੋਂ ਢੱਕਿਆ ਗਿਆ, ਪਰ ਇਸੇ ਚੌਂਕ ਦਾ ਇੱਕ ਹਿੱਸਾ ਪੂਰੀ ਤਰ੍ਹਾਂ ਢਹਿ ਗਿਆ। CHANDIGARH ਦੇ ਲਗਭਗ ਹਰ ਕੋਨੇ ਤੋਂ ਅਜਿਹੀਆਂ ਤਸਵੀਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਦਰਖਤ ਧਰਾਸ਼ਾਹੀ ਹੋਏ ਨੇ ਤੇ ਸੜਕਾਂ ਮੀਂਹ ਦੇ ਪਾਣੀ ਦੇ ਵਿੱਚ ਡੁੱਬ ਰਹੀਆਂ ਨੇ। ਕਿਤੇ ਨਾ ਕਿਤੇ ਸਵਾਲ ਵੀ ਉੱਠਦਾ ਹੈ ਕਿ ਇਸ ਚੌਂਕ ਤੇ ਸੜਕਾਂ ਬਣਾਉਣ ਦੇ ਲਈ ਕਿਸ ਤਰੀਕੇ ਦੀ ਸਮੱਗਰੀ ਦੀ ਵਰਤੋਂ ਕੀਤੀ ਗਈ ਹੈ, ਜਿੱਥੇ ਕਿ ਸੜਕ ਖੁਦ ਹੀ ਢਹਿ ਗਈ ਹੈ। ਜਗਬਾਣੀ ਟੀਵੀ ਦੇ ਲਈ CHANDIGARH ਤੋਂ ਭਗਵਤ ਸਿੰਘ ਦੀ ਰਿਪੋਰਟ। ਦੋ ਦਿਨਾਂ ਤੋਂ ਲਗਾਤਾਰ ਮੀਂਹ ਪੈ ਰਿਹਾ ਹੈ ਤੇ ਜਿਸ ਦੇ ਚਲਦਿਆਂ ਕਈ ਥਾਵਾਂ ਦੇ ਉੱਪਰ ਪਾਣੀ ਭਰ ਗਿਆ ਤੇ ਕਈ ਥਾਵਾਂ ਤੇ ਨੁਕਸਾਨ ਹੋਣ ਦੀਆਂ ਖਬਰਾਂ ਵੀ ਸਾਹਮਣੇ ਆਈਆਂ ਨੇ। ਹਾਲਾਂਕਿ ਨਗਰ ਨਿਗਮ ਨੇ ਪਹਿਲਾਂ ਹੀ ਤਿਆਰੀਆਂ ਕਰ ਲਈਆਂ ਸਨ ਤੇ ਅਠਾਰਾਂ ਟੀਮਾਂ ਬਣਾਈਆਂ ਗਈਆਂ ਸਨ, ਜੋ ਕਿ ਪਾਣੀ ਭਰਨ ਦੀ ਇਸ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਹਮੇਸ਼ਾ ਤਿਆਰ ਰਹਿਣਗੀਆਂ। ਪਰ ਇਹ ਤਸਵੀਰ SECTOR ਬੱਤੀ ਅਤੇ ਛਿਆਲੀ ਦੇ ਚੌਂਕ ਦੀ ਹੈ, ਜਿੱਥੇ ਕਿ ਚੌਂਕ ਦਾ ਇੱਕ ਹਿੱਸਾ ਪੂਰੇ ਤਰੀਕੇ ਦੇ ਨਾਲ ਢਹਿ ਗਿਆ। ਬਹੁਤ ਸਾਰੇ ਲੋਕ ਇਸ ਚੌਂਕ ਤੋਂ ਲੰਘਦੇ ਨੇ ਤੇ ਜਿਸ ਕਾਰਨ ਸੁਰੱਖਿਆ ਦੇ ਲਈ ਬੈਰੀਕੇਡ ਲਗਾ ਕੇ ਇਸ ਨੂੰ ਬਾਹਰੋਂ ਢੱਕਿਆ ਗਿਆ, ਪਰ ਇਸੇ ਚੌਂਕ ਦਾ ਇੱਕ ਹਿੱਸਾ ਪੂਰੀ ਤਰ੍ਹਾਂ ਢਹਿ ਗਿਆ। CHANDIGARH ਦੇ ਲਗਭਗ ਹਰ ਕੋਨੇ ਤੋਂ ਅਜਿਹੀਆਂ ਤਸਵੀਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਦਰਖਤ ਧਰਾਸ਼ਾਹੀ ਹੋਏ ਨੇ ਤੇ ਸੜਕਾਂ ਮੀਂਹ ਦੇ ਪਾਣੀ ਦੇ ਵਿੱਚ ਡੁੱਬ ਰਹੀਆਂ ਨੇ। ਕਿਤੇ ਨਾ ਕਿਤੇ ਸਵਾਲ ਵੀ ਉੱਠਦਾ ਹੈ ਕਿ ਇਸ ਚੌਂਕ ਤੇ ਸੜਕਾਂ ਬਣਾਉਣ ਦੇ ਲਈ ਕਿਸ ਤਰੀਕੇ ਦੀ ਸਮੱਗਰੀ ਦੀ ਵਰਤੋਂ ਕੀਤੀ ਗਈ ਹੈ, ਜਿੱਥੇ ਕਿ ਸੜਕ ਖੁਦ ਹੀ ਢਹਿ ਗਈ ਹੈ। ਜਗਬਾਣੀ ਟੀਵੀ ਦੇ ਲਈ CHANDIGARH ਤੋਂ ਭਗਵਤ ਸਿੰਘ ਦੀ ਰਿਪੋਰਟ। ਦੋ ਦਿਨਾਂ ਤੋਂ ਲਗਾਤਾਰ ਮੀਂਹ ਪੈ ਰਿਹਾ ਹੈ ਤੇ ਜਿਸ ਦੇ ਚਲਦਿਆਂ ਕਈ ਥਾਵਾਂ ਦੇ ਉੱਪਰ ਪਾਣੀ ਭਰ ਗਿਆ ਤੇ ਕਈ ਥਾਵਾਂ ਤੇ ਨੁਕਸਾਨ ਹੋਣ ਦੀਆਂ ਖਬਰਾਂ ਵੀ ਸਾਹਮਣੇ ਆਈਆਂ ਨੇ। ਹਾਲਾਂਕਿ ਨਗਰ ਨਿਗਮ ਨੇ ਪਹਿਲਾਂ ਹੀ ਤਿਆਰੀਆਂ ਕਰ ਲਈਆਂ ਸਨ ਤੇ ਅਠਾਰਾਂ ਟੀਮਾਂ ਬਣਾਈਆਂ ਗਈਆਂ ਸਨ, ਜੋ ਕਿ ਪਾਣੀ ਭਰਨ ਦੀ ਇਸ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਹਮੇਸ਼ਾ ਤਿਆਰ ਰਹਿਣਗੀਆਂ। ਪਰ ਇਹ ਤਸਵੀਰ SECTOR ਬੱਤੀ ਅਤੇ ਛਿਆਲੀ ਦੇ ਚੌਂਕ ਦੀ ਹੈ, ਜਿੱਥੇ ਕਿ ਚੌਂਕ ਦਾ ਇੱਕ ਹਿੱਸਾ ਪੂਰੇ ਤਰੀਕੇ ਦੇ ਨਾਲ ਢਹਿ ਗਿਆ। ਬਹੁਤ ਸਾਰੇ ਲੋਕ ਇਸ ਚੌਂਕ ਤੋਂ ਲੰਘਦੇ ਨੇ ਤੇ ਜਿਸ ਕਾਰਨ ਸੁਰੱਖਿਆ ਦੇ ਲਈ ਬੈਰੀਕੇਡ ਲਗਾ ਕੇ ਇਸ ਨੂੰ ਬਾਹਰੋਂ ਢੱਕਿਆ ਗਿਆ, ਪਰ ਇਸੇ ਚੌਂਕ ਦਾ ਇੱਕ ਹਿੱਸਾ ਪੂਰੀ ਤਰ੍ਹਾਂ ਢਹਿ ਗਿਆ। CHANDIGARH ਦੇ ਲਗਭਗ ਹਰ ਕੋਨੇ ਤੋਂ ਅਜਿਹੀਆਂ ਤਸਵੀਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਦਰਖਤ ਧਰਾਸ਼ਾਹੀ ਹੋਏ ਨੇ ਤੇ ਸੜਕਾਂ ਮੀਂਹ ਦੇ ਪਾਣੀ ਦੇ ਵਿੱਚ ਡੁੱਬ ਰਹੀਆਂ ਨੇ। ਕਿਤੇ ਨਾ ਕਿਤੇ ਸਵਾਲ ਵੀ ਉੱਠਦਾ ਹੈ ਕਿ ਇਸ ਚੌਂਕ ਤੇ ਸੜਕਾਂ ਬਣਾਉਣ ਦੇ ਲਈ ਕਿਸ ਤਰੀਕੇ ਦੀ ਸਮੱਗਰੀ ਦੀ ਵਰਤੋਂ ਕੀਤੀ ਗਈ ਹੈ।